ਬਾਲਕ ਜਵਾਨ ਤੋਂ ਬੁੱਢਾ ਹੋ ਜਾਣਾ, ਉਹ ਬੰਦੇ ਤੇਰੇ ਕੰਮ ਨਾ ਮੁੱਕੇ, ਧੰਦੇ ਮੁੱਕਣੇ ਨੀ ਤੂੰ ਮੁੱਕ ਜਾਣਾ। ਉਹ ਬੰਦੇ ਤੇਰੇ ਕੰਮ ਨਾ ਮੁੱਕੇ। ਮਾਣਸ ਜਨਮ ਤੈਨੂੰ ਮਿਲੇ ਬਾਰ ਬਾਰ ਨਾ, ਵਿਸੇ ਤੇ ਵਿਕਾਰਾਂ ਵਿੱਚ ਇਸ ਨੂੰ ਗੁਜ਼ਾਰਨਾ। ਖੁੰਝਾ ਇੱਕ ਵਾਰੀ ਫੇਰ ਨਹੀਂ ਥੇ ਆਉਣਾ, ਉਹ ਬੰਦੇ ਤੇਰੇ ਕੰਮ ਨਾ ਮੁੱਕੇ, ਧੰਦੇ ਮੁੱਕਣੇ ਨੀ ਤੂੰ ਮੁੱਕ ਜਾਣਾ। ਉਹ ਬੰਦੇ ਤੇਰੇ ਕੰਮ ਨਾ ਮੁੱਕੇ। ਕੰਮ ਕਰ ਕਰ ਬੰਦੇ ਕੋਠੀਆਂ ਵੀ ਪਾ ਲਵੇਂ, ਹਵੇਲੀਆਂ ਟਰੱਕ ਜੀਪਾਂ ਕਾਰਾਂ ਵੀ ਬਣਾ ਲਵੇਂ। ਅੰਤ ਪਊਗਾ ਨੰਗੇ ਪੈਰੀ ਜਾਣਾ, ਉਹ ਬੰਦੇ ਤੇਰੇ ਕੰਮ ਨਾ ਮੁੱਕੇ, ਧੰਦੇ ਮੁੱਕਣੇ ਨੀ ਤੂੰ ਮੁੱਕ ਜਾਣਾ। ਉਹ ਬੰਦੇ ਤੇਰੇ ਕੰਮ ਨਾ ਮੁੱਕੇ। ਲੱਖਾਂ ਤੇ ਕਰੋੜਾਂ ਜਮ੍ਹਾਂ ਬੈਂਕਾਂ 'ਚ ਕਰਾ ਲਵੇਂ, ਸੈਂਕੜੇ ਮੁਰੱਬੇ ਮੋਗੇ ਮੁੱਢਾਂ ਤੇ ਲਗਾ ਲਵੇਂ। ਥਾਂ ਦੋ ਗਜ ਤੇਰੇ ਕੰਮ ਆਣਾ, ਉਹ ਬੰਦੇ ਤੇਰੇ ਕੰਮ ਨਾ ਮੁੱਕੇ, ਧੰਦੇ ਮੁੱਕਣੇ ਨੀ ਤੈਂ ਮੁੱਕ ਜਾਣਾ। ਉਹ ਬੰਦੇ ਤੇਰੇ ਕੰਮ ਨਾ ਮੁੱਕੇ। ਉੱਨੀ ਸਰਜਾ ਕੰਬਲ ਕੰਮ ਕਰਕੇ ਜੇ ਪਾ ਲਵੇਂ, ਹੋਇਆ ਕੀ ਜੇ ਸੂਟ ਟੈਰਾਲੀਨ ਦੇ ਸਵਾ ਲਵੇਂ। ਤਿੰਨ ਗਜ ਉਹ ਕਫਨ ਤੈਨੂੰ ਥਿਆਉਣਾ, ਉਹ ਬੰਦੇ ਤੇਰੇ ਕੰਮ ਨਾ ਮੁੱਕੇ, ਧੰਦੇ ਮੁੱਕਣੇ ਨੀ ਤੂੰ ਮੁੱਕ ਜਾਣਾ। ਉਹ ਬੰਦੇ ਤੇਰੇ ਕੰਮ ਨਾ ਮੁੱਕੇ। ਖਾ ਲਵੇਂ ਫਰੂਟ ਮੇਵੇ ਸਬਜ਼ੀਆਂ ਮਠਿਆਈਆਂ ਜੇ, ਸਰਬਤ ਸਕੰਜਵੀ ਸੋਡਾ ਲੱਸੀਆਂ ਬਣਾਈਆਂ ਜੇ। ਅੰਤ ਵੇਲੇ ਘੁੱਟ ਪਾਣੀ ਨਹੀਂ ਤੇ ਆਣਾ, ਉਹ ਬੰਦੇ ਤੇਰੇ ਕੰਮ ਨਾ ਮੁੱਕੇ, ਧੰਦੇ ਮੁੱਕਣੇ ਨੀ ਤੂੰ ਮੁੱਕ ਜਾਣਾ। ਉਹ ਬੰਦੇ ਤੇਰੇ ਕੰਮ ਨਾ ਮੁੱਕੇ। ਬਾਰ ਪਰਵਾਰ ਭਾਵੇਂ ਕਿਤਨਾ ਬਣਾ ਲਵੇਂ, ਪੁੱਤ ਤੇ ਪੜੋਤੇ ਪੋਤੇ ਕਿਤਨੇ ਖੜਾ ਲਵੇਂ। ਆਇਆ ਕਾਲ ਤੇ ਕਿਸੇ ਨਹੀਂ ਛਡਾਉਣਾ, ਉਹ ਬੰਦੇ ਤੇਰੇ ਕੰਮ ਨਾ ਮੁੱਕੇ, ਧੰਦੇ ਮੁੱਕਣੇ ਨੀ ਤੂੰ ਮੁੱਕ ਜਾਣਾ। ਉਹ ਬੰਦੇ ਤੇਰੇ ਕੰਮ ਨਾ ਮੁੱਕੇ।